ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪੰਜਵੀਂ ਨਿਸ਼ਾਨੀ ਇਸ ਤੋਂ ਅੱਗੇ ਸ਼ੁਰੂ ਕਰ ਰਹੇ ਹਾਂ। ਕੀਰਤਨ ਸੁਣਨ ਦਾ ਚਾਉ, ਉਸੇ ਨਾਲ ਹੀ ਸੇਵਾ ਦਾ ਵੀ ਚਾਉ। ਜਿਸ ਦੀਵਾਨ ਵਿੱਚ ਵੀ ਆਉਣਾ, ਸੰਗਤਾਂ ਦੇ ਜੋੜੇ ਬੜੇ ਪਿਆਰ ਨਾਲ ਝਾੜਨੇ। ਇੱਕ ਇੱਕ ਜੋੜਾ ਦੋਵਾਂ ਮਾਵਾਂ ਧੀਆਂ ਨੇ ਰੁਮਾਲ ਨਾਲ ਸਾਫ਼ ਕਰਕੇ ਸਿੱਧਾ ਕਰਕੇ ਰੱਖਣਾ, ਫਿਰ ਅੰਦਰ ਦੀਵਾਨ ਵਿੱਚ ਆਉਣਾ। ਇੰਨੀ ਦੌਲਤ ਹੋਣ ਦੇ ਬਾਵਜੂਦ ਵੀ ਸੰਗਤਾਂ ਦੀ ਸੇਵਾ ਚਾਉ ਕਿ ਸ਼ੁਕਰ ਹੈ ਸੇਵਾ ਮਿਲੀ ਹੈ, ਕੋਈ ਅੰਦਰ ਕਰੋੜਪਤੀ ਹੋਣ ਦਾ ਮਾਣ ਨਹੀਂ। ਸਾਰੀ ਸੇਵਾ ਨਿਮਰਤਾ ਵਿੱਚ ਅਤੇ ਸ਼ੁਕਰਾਨੇ ਵਿੱਚ ਨਿਭਾਉਣੀ। ਜਿਸ 'ਤੇ ਗੁਰੂ ਦੀ ਕਿਰਪਾ ਹੋਵੇ, ਉਹੀ ਇਹ ਅਵਸਥਾ 'ਤੇ ਪਹੁੰਚਦਾ। ਇੱਕ ਤਸਵੀਰ ਦੇ ਦੋਵੇਂ ਪਾਸੇ ਵੇਖ ਲਵੋ। ਦਾਸ ਦਾ ਇਹ ਦੋਵੇਂ ਤਰ੍ਹਾਂ ਦਾ ਜ਼ਿਕਰ ਲਿਖਣ ਦਾ ਸਿਰਫ ਇਤਨਾ ਹੀ ਮਕਸਦ ਕਿ ਸਾਨੂੰ ਗੱਲ ਸਮਝ ਵਿੱਚ ਆ ਜਾਵੇ, ਤਾਂ ਕਿ ਅਸੀਂ ਆਪਣੇ ਅੰਦਰ ਝਾਤੀ ਮਾਰ ਕੇ ਆਪਣੇ ਆਪ ਨੂੰ ਤੋਲ ਲਈਏ ਕਿ ਅਸੀਂ ਕਿਹੜੀ ਸਟੇ ਸਟੇਜ 'ਤੇ ਖੜ੍ਹੇ ਹਾਂ। ਬੱਧਾ ਚੱਟੀ ਜਾਂ ਭੁੱਖ ਲੱਗਣੀ। ਤੁਸੀਂ ਆਪਣੇ ਘਰ ਕਿਧਰੇ ਅਖੰਡ ਪਾਠ ਕਰਾਓ, ਸਤਸੰਗ ਕਰਾਓ। ਜੇ ਮਨ ਵਿੱਚ ਚਾਉ ਕਿ ਆਪਣੇ ਹੱਥੀਂ ਪਾਠੀ ਦੀ ਸੇਵਾ ਕਰਾਂ, ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾਵਾਂ, ਉਹਨਾਂ ਦੇ ਜੂਠੇ ਬਰਤਨ ਆਪਣੇ ਹੱਥੀਂ ਮਾਂਜਾਂ। ਜੇ ਗੁਰੂ ਜੀ ਗੁਰੂ ਦੀ ਸੰਗਤ ਘਰ ਆਈ ਤੇ ਉਸ ਨੂੰ ਆਪਣੀਆਂ ਅੱਖਾਂ ਦੀਆਂ ਪਲਕਾਂ 'ਤੇ ਬਿਠਾਵੋ, ਆਪਣੇ ਹੱਥੀਂ ਸੰਗਤ ਦੇ ਜੋੜੇ ਝਾੜੋ ਅਤੇ ਤੁਹਾਡੇ ਅੰਦਰੋਂ ਨਾਲ ਪਿਆ ਨਾਲ ਨਾਲ ਇਹੀ ਨਿਕਲੇ ਕਿ ਮੇਰੇ ਧੰਨ ਭਾਗ ਜੋ ਗੁਰੂ ਦੀ ਸੰਗਤ ਮੇਰੇ ਘਰ ਆਈ, ਤਾਂ ਸਮਝ ਲੈਣਾ ਭੁੱਖ ਲੱਗਣੀ ਦੀ ਦਾਤ ਪ੍ਰਾਪਤ ਹੋਈ। ਅਤੇ ਜੇ ਕਿਧਰੇ ਸਫੈਦ ਪੋਸ਼ੀ ਵਾਲਾ ਕੰਮ ਕਰੋ, ਸਾਰੀਆਂ ਡਿਊਟੀਆਂ ਲਾ ਦਿਓ ਨੌਕਰਾਂ ਦੀਆਂ, ਆਪਣੇ ਹੱਥੀਂ ਕੋਈ ਸੰਗਤ ਦੀ ਪਾਠੀ ਦੀ ਸੇਵਾ ਨਾ ਕਰੋ ਅਤੇ ਮਨ ਵਿੱਚ ਹੋਵੇ ਕਿ ਮਾਇਆ ਬਹੁਤ, ਨੌਕਰ ਚਾਕਰ ਬਹੁਤ, ਸਾਨੂੰ ਕੀ ਲੋੜ ਕੁਝ ਕਰਨ ਦੀ, ਤਾਂ ਫਿਰ ਸਮਝ ਲੈਣਾ ਕਿ ਗੁਰੂ ਨੇ ਇਸ ਅਨਮੋਲ ਦਾਤ ਤੋਂ ਤੁਹਾਨੂੰ ਵਾਂਝਿਆ ਰੱਖਿਆ। ਰਾਜਾ ਜਨਕ ਦੇ ਜੀਵਨ ਵੱਲ ਝਾਤੀ ਪਾਓ। ਉਸ ਕੋਲ ਕੋਈ ਨੌਕਰ ਦੀ ਕਮੀ ਨਹੀਂ ਸੀ, ਨਾ ਹੀ ਮਾਇਆ ਦੀ। ਹਰ ਰੋਜ਼ ਇੱਕ ਹਜ਼ਾਰ ਬ੍ਰਾਹਮਣ ਨੂੰ ਪ੍ਰਸ਼ਾਦਾ ਛਕਾਉਂਦਾ ਸੀ ਅਤੇ ਉਹਨਾਂ ਦੇ ਜੂਠੇ ਬਰਤਨ ਆਪਣੇ ਹੱਥੀਂ ਬੜੀ ਰੀਝ ਨਾਲ ਚੁੱਕਦਾ ਸੀ।
ਇਹ ਹੈ ਭੁੱਖ ਲੱਗਣ ਵਾਲਿਆਂ ਦੀ ਅਵਸਥਾ। ਇਸ਼ਾਰਾ ਸਮਝਿਓ। ਕਈ ਗੁਰੂਆਂ ਦੇ ਕੰਮ ਭਾਵ ਸੇਵਾ ਸਿਮਰਨ ਨੂੰ ਬੋਝ ਸਮਝ ਕੇ ਕਰਦੇ ਹਨ, ਪਰ ਕਈ ਸ਼ੁਕਰ ਕਰਦੇ ਹਨ। ਪਰ ਸ਼ੁਕਰ ਉਹੀ ਕਰਦੇ ਹਨ ਜਿਨ੍ਹਾਂ ਨੂੰ ਭੁੱਖ ਲੱਗਣ ਦੀ ਦਾਤ ਪ੍ਰਾਪਤ ਹੋਈ ਹੋਵੇ। ਇੱਕ ਸੰਤ ਉੱਤਮ ਸਿੰਘ ਜੀ ਹੋਏ ਹਨ। ਬਚਨ ਕਰਦੇ ਹਨ ਕਿ ਜਦੋਂ ਵੀ ਦਰਬਾਰ ਸਾਹਿਬ, ਸ਼ਹੀਦਾਂ ਸਾਹਿਬ ਜਾਂ ਕਿਧਰੇ ਵੀ ਗੁਰਦੁਆਰੇ ਜਾਂ ਸੰਗਤਾਂ ਵਿੱਚ ਜਾਵੋ, ਕੰਨਾਂ ਦੇ ਜੀਭੇ ਕੀਰਤਨ ਨਾਲ, ਸਿਮਰਨ ਨਾਲ, ਹਿਰਦੇ ਦਾ ਜੀਭਾ ਗੁਰੂ ਦੇ ਪਿਆਰ ਨਾਲ, ਹੱਥਾਂ ਦੇ ਜੀਭੇ ਸੇਵਾ ਕਰਕੇ ਭਰੇ ਭਰਿਆ ਕਰੋ। ਭਾਵ ਕਿ ਕੰਨਾਂ ਰਾਹੀਂ ਗੁਰੂ ਦੀ ਬਾਣੀ ਦਾ ਕੀਰਤਨ ਸੁਣਿਆ ਕਰੋ, ਰਸਨਾ ਨਾਲ ਸਿਮਰਨ ਕਰੋ, ਹਿਰਦੇ ਵਿੱਚ ਗੁਰੂ ਦਾ ਪਿਆਰ ਭਰਿਆ ਹੋਵੇ ਅਤੇ ਹੱਥਾਂ ਨਾਲ ਗੁਰੂ ਦੀ ਸੰਗਤ ਦੀ ਸੇਵਾ ਕਮਾ ਕੇ ਆਪਣੇ ਜਨਮ ਸਫਲਾ ਕਰੋ। ਜਿਨ੍ਹਾਂ ਨੂੰ ਭੁੱਖ ਲੱਗਣ ਦੀ ਦਾਤ ਮਿਲ ਜਾਵੇ, ਉਹਨਾਂ ਨੂੰ ਫਿਰ ਜਦੋਂ ਵੀ ਮੌਕਾ ਮਿਲੇ, ਸਮਾਂ ਮਿਲੇ, ਉਹ ਇਹਨਾਂ ਜੇਬੀਆਂ ਨੂੰ ਨੂੰ ਭਰਦਾ ਹੈ। ਬੜਾ ਆਨੰਦ ਆਉਂਦਾ ਹੈ ਜੇ ਭੁੱਖ ਲੱਗਣੀ ਸ਼ੁਰੂ ਹੋ ਜਾਵੇ। ਇਸ ਆਨੰਦ ਨੂੰ ਉਹੀ ਜਾਣਦੇ ਹਨ ਜਿਨ੍ਹਾਂ ਨੂੰ ਗੁਰੂ ਦੀ ਕਿਰਪਾ ਨਾਲ ਇਹ ਰਸ ਪ੍ਰਾਪਤ ਹੋਇਆ ਹੈ। ਪਿੱਛੇ ਜਿਹੇ ਦਾਸ ਕੀਰਤਨ ਦੀ ਸੇਵਾ ਲਈ ਜੈਪੁਰ ਸ਼ਹਿਰ ਵਿੱਚ ਗਏ। ਉੱਥੇ ਇੱਕ ਬੜੇ ਹੀ ਚੰ ਰੰਗੇ ਹੋਏ ਗੁਰਮੁਖ ਪਿਆਰੇ ਦੇ ਦਰਸ਼ਨ ਹੋਏ, ਜੋ ਕਿ ਬੈਂਕ ਦੀ ਸਰਕਾਰੀ ਨੌਕਰੀ ਕਰਦੇ। ਪੰਜ ਵਜੇ ਸ਼ਾਮ ਬੈਂਕ ਤੋਂ ਛੁੱਟੀ ਹੋ ਜਾਂਦੀ। ਉਹਨਾਂ ਨੇ ਆਪਣਾ ਜੀਵਨ ਲੋੜਵੰਦਾਂ ਦੀ ਸੇਵਾ ਦੇ ਲੇਖੇ ਲਾਇਆ। ਉਹਨਾਂ ਨੂੰ ਇਸ ਵਿੱਚ ਹੀ ਬਹੁਤ ਆਨੰਦ ਮਿਲਦਾ। ਜਿਵੇਂ ਕਿ ਆਪ ਜੀ ਨੇ ਚੌਥੀ ਨਿਸ਼ਾਨੀ ਵਿੱਚ ਪੜ੍ਹਿਆ ਹੈ ਕਿ ਸੇਵਾ ਦੋ ਤਰ੍ਹਾਂ ਦੀ ਹੁੰਦੀ, ਇੱਕ ਗੁਰੂ ਦੀ ਸੇਵਾ, ਗੁਰੂ ਦੇ ਦਰ ਦੀ ਸੇਵਾ, ਗੁਰੂ ਦੀ ਸੰਗਤ ਦੀ ਸੇਵਾ ਅਤੇ ਦੂਸਰੀ ਹੈ ਦੁਨੀਆ ਦੀ ਸੇਵਾ, ਉਹ ਪਰਮ ਪਿਤਾ ਪਰਮੇਸ਼ਰ ਦੀ ਬਣਾਈ ਦੁਨੀਆ ਵਿੱਚ ਵਸ ਰਹੇ ਲੋੜਵੰਦਾਂ ਅਤੇ ਦੁਖੀਆਂ ਦੀ ਸੇਵਾ। ਉਹਨਾਂ ਕੋਲ ਗੁਰੂ ਸਾਹਿਬ ਦੀ ਬਖਸ਼ੀ ਇੱਕ ਮਰੂਤੀ ਵੈਨ। ਇੱਕ ਗੁਰਮੁਖ ਪਿਆਰਾ ਸ਼ਾਮ ਸੱਤ ਵਜੇ ਤੋਂ ਸਵੇਰੇ ਅੱਠ ਵਜੇ ਤੱਕ ਜ਼ਰੂਰਤਮੰਦਾਂ ਨੂੰ ਆਪਣੀ ਇਸ ਗੱਡੀ ਰਾਹੀਂ ਹਸਪਤਾਲ ਪਹੁੰਚਾਉਂਦਾ ਦੀ ਸੇਵਾ ਪੂਰੇ ਤਨੋਂ ਮਨੋਂ ਹੋ ਕੇ ਕਰਦੇ। ਉਹਨਾਂ ਨੇ ਇਸ ਸੇਵਾ ਦੇ ਕਾਗਜ਼ ਕਾਰਜ ਲਈ ਸਾਰੇ ਸ਼ਹਿਰ ਦੇ ਹਰ ਇਲਾਕੇ ਵਿੱਚ, ਹਸਪਤਾਲ ਵਿੱਚ, ਮੰਦਰ, ਮਸਜਿਦ, ਗੁਰਦੁਆਰੇ ਵਿੱਚ, ਸ਼ਹਿਰ ਦੇ ਥਾਣਿਆਂ ਵਿੱਚ ਆਪਣੇ ਇਸ਼ਤਿਹਾਰ ਲਗਵਾਏ ਹੋਏ ਸਨ ਕਿ ਕੋਈ ਵੀ ਜ਼ਰੂਰਤਮੰਦ, ਲੋੜਵੰਦ ਮਰੀਜ਼ ਹੋਵੇ, ਉਸ ਨੂੰ ਉਸਦੇ ਘਰ ਤੋਂ ਹਸਪਤਾਲ ਪਹੁੰਚਾਉਣ ਦੀ ਨਿਸ਼ਕਾਮ ਸੇਵਾ ਲਈ ਉਹਨਾਂ ਨਾਲ ਫੋਨ 'ਤੇ ਸੰਪਰਕ ਕਰੋ। ਦਾਸ ਉਹਨਾਂ ਦੀ ਇਸ ਅਨੋਖੀ ਸੇਵਾ ਬਾਰੇ ਸੁਣ ਕੇ ਬੜਾ ਹੀ ਹੈਰਾਨ ਹੋਇਆ ਅਤੇ ਪੁੱਛ ਲਿਆ ਕਿ ਤੁਸੀਂ ਗ੍ਰਹਿਸਤੀ ਹੋ, ਰੋਜ਼ ਤੇਰ੍ਹਾਂ ਤੇਰ੍ਹਾਂ ਘੰਟੇ ਸੇਵਾ ਦੇ ਕਾਰਜ ਲਈ ਕਿਸ ਤਰ੍ਹਾਂ ਕੱਢ ਲੈਂਦੇ ਹੋ? ਉਸਨੇ ਦੱਸਿਆ ਕਿ ਮੈਂ ਕਿ ਬੈਂਕ ਤੋਂ ਆ ਕੇ ਰੋਟੀ ਖਾਣ ਤੋਂ ਬਾਅਦ ਤਿਆਰ ਹੋ ਕੇ ਹੀ ਆਰਾਮ ਵਿੱਚ ਹੁੰਦਾ ਹਾਂ, ਤਾਂ ਕਿ ਕਿਸੇ ਜ਼ਰੂਰਤਮੰਦ ਦਾ ਫੋਨ ਆਉਣ 'ਤੇ ਉੱਠ ਕੇ ਤਿਆਰ ਹੋਣ ਵਿੱਚ ਟਾਈਮ ਖਰਾਬ ਨਾ ਹੋਵੇ। ਗੁਰੂ ਸਾਹਿਬ ਦੀ ਬੜੀ ਕਿਰਪਾ, ਫੋਨ ਦੀ ਘੰਟੀ ਵੱਜਦੇ ਹੀ ਚੇਤ ਚੇਤਾ ਆ ਜਾਂਦੀ। ਹੋਰ ਵੱਡੀ ਗੁਰੂ ਸਾਹਿਬ ਦੀ ਕਿਰਪਾ ਜੋ ਮੇਰੀ ਪਤਨੀ ਮੇਰੇ ਇਸ ਸੇਵਾ ਦੇ ਕਾਰਜ ਵਿੱਚ ਮੈਨੂੰ ਪੂਰਨ ਸਹਿਯੋਗ ਬਖਸ਼ਦੀ, ਕੋਈ ਰੋਕ ਨਹੀਂ ਪਾਉਂਦੀ। ਇੱਥੋਂ ਤੱਕ ਕਿ ਅਸੀਂ ਰਾਤ ਦੇ ਪ੍ਰੋਗਰਾਮ, ਵਿਆਹ ਪਾਰਟੀਆਂ ਵਗੈਰਾ ਵੀ ਅਟੈਚ ਨਹੀਂ ਕਰਦੇ। ਕਈ ਵਾਰੀ ਤਾਂ ਇੱਕੋ ਰਾਤ ਵਿੱਚ ਪੰਜ ਪੰਜ, ਛੇ ਛੇ ਫੋਨ ਆ ਜਾਂਦੇ, ਜਿਨ੍ਹਾਂ ਵਿੱਚ ਐਕਸੀਡੈਂਟ ਕੇਸ ਵੀ ਹੁੰਦੇ ਅਤੇ ਸਾਰੀ ਰਾਤ ਹੀ ਲੇਖੇ ਲੱਗ ਜਾਂਦੀ। ਗੁਰੂ ਸਾਹਿਬ ਆਪ ਹੀ ਕਿਰਪਾ ਕਰਕੇ ਹਿੰਮਤ ਬਖਸ਼ਦੇ। ਦਾਸ ਨੇ ਉਹਨਾਂ ਨੂੰ ਪੁੱਛਿਆ ਕਿ ਐਸੀ ਸੇਵਾ ਦੀ ਵਿਚਾਰ ਤੁਹਾਡੇ ਮਨ ਵਿੱਚ ਬਣੀ ਕਿਵੇਂ? ਉਸਨੇ ਦੱਸਿਆ ਕਿ ਜੈਪੁਰ ਸ਼ਹਿਰ ਟੂਰਿਸਟ ਏਰੀਆ ਹੈ, ਯਾਤਰੀ ਬਹੁਤ ਆਉਂਦੇ ਹਨ, ਜਿਸ ਕਾਰਨ ਇੱਥੇ ਟੈਕਸੀ ਵਗੈਰਾ ਦੇ ਕਿਰਾਏ ਭਾੜੇ ਬਹੁਤ ਜ਼ਿਆਦਾ ਹਨ। ਦੇਰ ਰਾਤ ਨੂੰ ਜੇ ਕਿਸੇ ਨੂੰ ਆਪਣੇ ਬਿਮਾਰ ਰਿਸ਼ਤੇਦਾਰ ਸੰਬੰਧੀ ਜਾਂ ਐਕਸੀਡੈਂਟ ਕੇਸ ਵਿੱਚ ਹਸਪਤਾਲ ਪਹੁੰਚਾਉਣ ਦੀ ਲੋੜ ਪੈ ਜਾਵੇ ਤਾਂ ਅੱਵਲ ਤਾਂ ਆਟੋ ਰਿਕਸ਼ਾ ਜਾਂ ਟੈਕਸੀ ਵਗੈਰਾ ਲੱਭਦੀ ਹੀ ਨਹੀਂ। ਜੇ ਕਿਧਰੇ ਲੱਭ ਵੀ ਪਵੇ ਤਾਂ ਕਿਰਾਇਆ ਭਾੜਾ ਬਹੁਤ ਜ਼ਿਆਦਾ ਮੰਗਦੇ, ਜਿਸ ਨਾਲ ਆਮ ਗਰੀਬ ਜਨਤਾ ਨੂੰ ਬਹੁਤ ਪਰੇਸ਼ਾਨੀ ਹੁੰਦੀ। ਇਸ ਲਈ ਮਨ ਵਿੱਚ ਇਹ ਫੁਰਨਾ ਬਣਿਆ। ਉਸਨੇ ਦੱਸਿਆ ਕਿ ਸਤਿਗੁਰੂ ਦੀ ਬਹੁਤ ਹੀ ਬਖਸ਼ਿਸ਼ ਹੈ। ਕਹਿਣ ਲੱਗਾ, ਇਸੇ ਤਰ੍ਹਾਂ ਲੋੜਵੰਦਾਂ ਦੀ ਸੇਵਾ ਕਰਨ ਵਿੱਚ ਜੋ ਮੈਨੂੰ ਆਤਮ ਸੁੱਖ ਮਿਲਦਾ ਹੈ, ਮੈਂ ਉਸ ਨੂੰ ਬਿਆਨ ਨਹੀਂ ਕਰ ਸਕਦਾ। ਇਸ ਸਰੀਰ ਦਾ ਨਾਂ ਕੰਵਲਜੀਤ ਸਿੰਘ ਹੈ। ਇਹਨਾਂ ਇੱਕ ਹੋਰ ਗੱਲ ਦੱਸੀ ਕਿ ਗੁਰੂ ਸਾਡੇ ਕਿੰਨਾ ਨਾਲ ਹੈ। ਜਿਤਨੇ ਐਕਸੀਡੈਂਟ ਕੇਸ ਅੱਧੀ ਰਾਤ ਨੂੰ ਹਸਪਤਾਲ ਪਹੁੰਚਾਏ, ਸਾਨੂੰ ਕਈ ਸੜਕ 'ਤੇ ਰੈੱਡ ਲਾਈਟ ਨਹੀਂ ਮਿਲ ਮਿਲੀ। ਇੰਝ ਲੱਗਦਾ ਕਿ ਗੁਰੂ ਸਾਹਿਬ ਆਪ ਹੀ ਸੇਵਾ ਲੈ ਰਹੇ।
ਹਨ। ਤੁਸੀਂ ਪੜ੍ਹਨ ਵਾਲੇ ਸੇਧ ਲੈਣਾ ਆਪਣੇ ਲਈ। ਇਹ ਹੈ ਭੁੱਖ ਲੱਗਣੀ ਸੇਵਾ ਦੀ। ਇਹ ਤੇਲ ਦੀ ਤੇਲ ਵੀ ਕੋਈ ਪਾਉਂਦੇ ਹਨ ਅਤੇ ਮਾਇਆ ਵੀ ਨਹੀਂ ਲੈਂਦੇ। ਜ਼ਰੂਰ ਝਾਤੀ ਪਾਇਓ, ਤੁਹਾਨੂੰ ਵੀ ਸੇਵਾ ਦੇ ਕਾਰਜਾਂ ਵਿੱਚੋਂ ਆਤਮਿਕ ਆਨੰਦ ਪ੍ਰਾਪਤ ਹੁੰਦਾ ਹੈ ਕਿ ਨਹੀਂ। ਜਿਨ੍ਹਾਂ ਨੂੰ ਇਹ ਰਸ ਪ੍ਰਾਪਤ ਹੋ ਜਾਵੇ, ਫਿਰ ਉਹ ਰਹਿ ਰਹਿ ਹੀ ਨਹੀਂ ਸਕਦੇ। ਜਿਨ੍ਹਾਂ ਨੂੰ ਇਹ ਭੁੱਖ ਲੱਗਣ ਲੱਗ ਜਾਵੇ, ਫਿਰ ਉਹਨਾਂ ਕੋਲ ਰਿਹਾ ਹੀ ਨਹੀਂ ਜਾਂਦਾ। ਇੱਕ ਗੁਰਮੁਖ ਪਿਆਰਾ ਕਿਸੇ ਸ਼ਹਿਰ ਵਿੱਚ ਕਿਸੇ ਗੁਰਦੁਆਰੇ ਜੋੜੇ ਘਰ ਵਿੱਚ ਸੇਵਾ ਕਰਦਾ। ਇਸ਼ਕ ਲੱਗਾ ਹੈ ਸੇਵਾ ਦਾ, ਰਹਿ ਨਹੀਂ ਸਕਦਾ ਸੇਵਾ ਬਗੈਰ, ਸਿਮਰਨ ਬਗੈਰ। ਉਸ ਦੇ ਘਰ ਦੇ ਰੋਕਦੇ ਵੀ ਹਨ, ਪਰ ਉਹ ਘਰਦਿਆਂ ਨੂੰ ਝੂਠ ਬੋਲ ਕੇ ਕਈ ਤਰ੍ਹਾਂ ਠਾਠਾਂ ਬਾਗਾਂ ਕਰਕੇ ਆਪਣੀ ਇਸ ਉੱਤਮ ਭੁੱਖ ਨੂੰ ਪੂਰਾ ਕਰਦਾ ਹੈ। ਇੱਥੇ ਇਹ ਗੱਲ ਯਾਦ ਰੱਖਣੀ ਕਿ ਕਿਸੇ ਚੰਗੇ ਕੰਮ ਲਈ ਬੋਲਿਆ ਝੂਠ ਸੱਚ ਤੋਂ ਵੀ ਵੱਡਾ ਹੈ। ਗੁਰੂ ਨਾਨਕ ਦੇ ਘਰ ਵਿੱਚ ਇਸ ਭੁੱਖ ਨੂੰ ਪੂਰਾ ਕਰਨ ਲਈ ਗੁਰੂ ਨੂੰ ਭੇਸ ਵੀ ਬਦਲਾਉਣਾ ਪਿਆ। ਬੜੀ ਵੱਡੀ ਸਿੱਖਿਆ ਮਿਲਦੀ ਹੈ ਗੁਰੂ ਇਤਿਹਾਸ ਵਿੱਚੋਂ। ਇਸ ਭੁੱਖ ਨੂੰ ਪੂਰਾ ਕਰਨ ਲਈ ਭੇਸ ਵੀ ਬਦਲਾਉਣਾ ਪਵੇ ਤਾਂ ਕੋਈ ਗੁਨਾਹ ਨਹੀਂ, ਕਿਉਂਕਿ ਕਈ ਵਾਰੀ ਇਹੋ ਜਿਹਾ ਫੀਤਾ ਲੱਗ ਜਾਂਦਾ ਹੈ ਕਿ ਉਹ ਖੁੱਲ੍ਹੇਆਮ ਵਿਚਰ ਕੇ ਸੇਵਾ ਨਹੀਂ ਕਰ ਸਕਦਾ। ਦਾਸ ਨਾਲ ਖੁਦ ਬੀਤਦੀ ਹੈ ਐਸੀ ਗੱਲ। ਜੇ ਦਿਲ ਕਰਦਾ ਜੋੜਿਆਂ ਦੀ ਸੇਵਾ ਕਰਨ 'ਤੇ ਤਾਂ ਜੋੜੇ ਘਰ ਖਲੋਂਦਾ ਹਾਂ, ਕੋਈ ਜੋੜਾ ਹੀ ਨਹੀਂ ਦਾਸ ਨੂੰ ਫੜਾਉਂਦਾ। ਆਖ ਦਿੰਦੇ, ਤੁਸੀਂ ਗੁਰੂ ਦੇ ਕੀਰਤਨੀਏ, ਸਾਡੇ ਜੋੜਿਆਂ ਨੂੰ ਹੱਥ ਹੱਥ ਲਾਵੋ, ਇਹ ਨਹੀਂ ਸ਼ੋਭਦਾ। ਰੋਜ਼ ਉੱਥੇ ਜਾ ਕੇ ਖੜ੍ਹੇ ਹੋਣ 'ਤੇ ਵੀ ਝਿਜਕ ਜਾਈਦਾ ਕਿ ਕੋਈ ਜੋੜਾ ਫੜਾਉਂਦਾ ਤਾਂ ਹੈ ਨਹੀਂ। ਕਿਧਰੇ ਕੋਈ ਇਹ ਨਾ ਸੋਚੇ ਕਿ ਐਵੇਂ ਹੀ ਰੋਜ਼ ਆਪਣੀ ਵਾਹ ਵਾਹ ਲਈ, ਆਪਣੀ ਮਸ਼ਹੂਰੀ ਲਈ ਆ ਕੇ ਇੱਥੇ ਖੜ੍ਹੇ ਹੋ ਜਾਂਦਾ। ਭਾਵੇਂ ਦਾਸ ਤਾਂ ਆਪਣੀ ਸੇਵਾ ਦੀ ਭੁੱਖ ਜੋ ਗੁਰੂ ਨੇ ਕਿਰਪਾ ਕਰਕੇ ਬਖਸ਼ੀ, ਉਸ ਦੀ ਪੂਰਤੀ ਕਰਨੀ ਚਾਹੁੰਦਾ, ਪਰ ਐਸਾ ਕਰ ਨਹੀਂ ਪਾਉਂਦਾ। ਦਾਸ ਦਾ ਇਹ ਆਪਣਾ ਜ਼ਿਕਰ ਦੱਸਣ ਦਾ ਕਾਰਨ ਸਿਰਫ ਇਤਨਾ ਹੀ ਹੈ ਕਿ ਦਾਸ ਦੀ ਹੀ ਤਰ੍ਹਾਂ ਕਈ ਵਾਰ ਹੋਰ ਵੀ ਕਈ ਗੁਰਮੁਖ ਪਿਆਰਿਆਂ ਨਾਲ ਕੀਰਤਨ ਵੱਲੋਂ ਜਾਂ ਕਿਸੇ ਧਾਰਮਿਕ ਅਹੁਦੇ ਵੱਲੋਂ ਐਸੀ ਗੱਲ ਬਣ ਜਾਂਦੀ ਹੈ ਕਿ ਉਹ ਚਾਹੁੰਦੇ ਹੋਏ ਵੀ ਸ਼ਰੇਆਮ ਐਸੀ ਕਾਰਵਾਈ ਕਾਰਵਾਈ ਨਹੀਂ ਕਰ ਸਕਦੇ, ਆਪਣੀ ਭੁੱਖ ਪੂਰੀ ਨਹੀਂ ਕਰ ਸਕਦੇ। ਗੁਰੂ ਅਰਜਨ ਸਾਹਿਬ ਜੀ ਦੇ ਜੀਵਨ ਵਿੱਚੋਂ ਇਸ ਭੁੱਖ ਨੂੰ ਪੂਰਾ ਕਰਨ ਦਾ ਰਸਤਾ ਮਿਲਦਾ। ਕਾਬਲ ਤੋਂ ਸੰਗਤ ਆਈ ਸੀ ਅੰਮ੍ਰਿਤਸਰ ਸ੍ਰੀ ਹਰਿਮੰਦਰ ਸਾਹਿਬ ਵਿਖੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਲਈ ਤੇ ਰਸਤੇ ਵਿੱਚ ਰਾਤ ਹੋ ਜਾਣ ਕਾਰਨ ਪੁਤਲੀ ਘਰ ਪਿੱਪਲੀ ਸਾਹਿਬ ਵਿਖੇ ਰੁਕੀ। ਗੁਰੂ ਅਰਜਨ ਦੇਵ ਜੀ ਨੂੰ ਜਦੋਂ ਪਤਾ ਲੱਗਾ ਤਾਂ ਉਹਨਾਂ ਸੋਚਿਆ, ਇਹ ਮੌਕਾ ਮਿਲਿਆ, ਸੰਗਤਾਂ ਦੀ ਸੇਵਾ ਕਰਕੇ ਆਪਣੀ ਭੁੱਖ ਦੀ ਪੂਰਤੀ ਕਰੀਏ। ਉਹਨਾਂ ਨੇ ਸਿਰ ਉੱਤੇ ਵੱਡਾ ਸਾਰਾ ਖੇਸ ਜਿਹਾ ਬੰਨ੍ਹ ਲਿਆ ਤਾਂ ਕਿ ਕੋਈ ਪਛਾਣ ਨਾ ਸਕੇ ਤੇ ਉਹ ਸਥਾਨ 'ਤੇ ਪਹੁੰਚ ਗਏ ਜਿੱਥੇ ਸੰਗਤ ਰੁਕੀ ਸੀ। ਹੁਣ ਸੰਗਤ ਸੋਚਦੀ ਹੈ ਕਿ ਗੁਰੂ ਸਾਹਿਬ ਨੇ ਆਪਣਾ ਕੋਈ ਸਿੱਖ ਭੇਜਿਆ, ਕਿਉਂਕਿ ਸੰਗਤ ਨੇ ਗੁਰੂ ਰਾਮਦਾਸ ਜੀ ਦੇ ਦਰਸ਼ਨ ਤਾਂ ਕੀਤੇ ਸਨ, ਪਰ ਗੁਰੂ ਅਰਜਨ ਦੇਵ ਜੀ ਨੂੰ ਗੁਰਤਾ ਗੱਦੀ ਦੀ ਬਖਸ਼ਿਸ਼ ਪ੍ਰਾਪਤ ਹੋਣ ਤੋਂ ਬਾਅਦ ਸੰਗਤ ਪਹਿਲੀ ਵਾਰੀ ਆਈ ਸੀ। ਗੁਰੂ ਅਰਜਨ ਦੇਵ ਜੀ ਨੇ ਆਪਣੀ ਸੇਵਾ ਦੀ ਭੁੱਖ ਮਿਟਾਉਣ ਲਈ ਸਿੱਖ ਦੇ ਭੇਸ ਵਿੱਚ ਸੰਗਤਾਂ ਨੂੰ ਪੱਖਾ ਝੱਲਿਆ, ਸੰਗਤਾਂ ਨੂੰ ਜਲ ਛਕਾਇਆ। ਜੇ ਕਿਸੇ ਹੋਰ ਪ੍ਰੇਮੀ ਨੇ ਆ ਕੇ ਆਖਿਆ ਕਿ ਮੈਂ ਜਲ ਛਕਾਉਣ ਦੀ ਸੇਵਾ ਕਰਦਾ ਹਾਂ ਤਾਂ ਕਹਿੰਦੇ ਕਿ ਤੁਸੀਂ ਛਕਾ ਲੈ, ਕਿਉਂਕਿ ਜੇ ਦੂਸਰਾ ਕੋਈ ਕਹੇ ਸੇਵਾ ਮੈਂ ਕਰਨੀ ਤਾਂ ਫਿਰ ਦੇਣੀ ਵੀ ਦੇਣਾ ਵੀ ਜ਼ਰੂਰੀ ਹੈ। ਇਸ ਗੱਲ 'ਤੇ ਆਪਣੇ ਲਈ ਸੇਧ ਵੀ ਲੈਣੀ। ਹੁਣ ਜਦੋਂ ਜਲ ਛਕਾਉਣ ਦੀ ਸੇਵਾ ਕਿਸੇ ਹੋਰ ਪ੍ਰੇਮੀ ਨੇ ਸੰਭਾਲ ਲਈ ਤਾਂ ਗੁਰੂ ਸਾਹਿਬ ਜੂਠੇ ਗਲਾਸ ਇਕੱਠੇ ਕਰਨ ਲੱਗ ਪਏ। ਹੁਣ ਇਹ ਨਹੀਂ ਕਿ ਮੈਂ ਗੁਰੂ ਹੋ ਕੇ ਸੰਗਤਾਂ ਦੇ ਜੋ ਮੇਰੇ ਦਰਸ਼ਨਾਂ ਨੂੰ ਆਏ ਹਨ ਉਹਨਾਂ ਦੇ ਹੀ ਜੂਠੇ ਬਰਤਨ ਚੁੱਕਾਂ, ਬਲਕਿ ਬੜੇ ਚਾਅ ਤੇ ਬੜੇ ਰਸ ਵਿੱਚ, ਆਨੰਦ ਵਿੱਚ ਮਗਨ ਹੋ ਕੇ ਇਹ ਸੇਵਾ ਵੀ ਕੀਤੀ। ਸੰਗਤਾਂ ਨੂੰ ਆਪਣੇ ਹੱਥੀਂ ਪ੍ਰਸ਼ਾਦਾ ਵੀ ਵੰਡਿਆ। ਇੱਥੇ ਹੀ ਬਸ ਨਹੀਂ, ਅਜੇ ਵੀ ਉਹਨਾਂ ਦੀ ਭੁੱਖ ਪੂਰੀ ਨਹੀਂ ਹੋਈ। ਹੱਦ ਹੋ ਗਈ। ਗੁਰੂ ਸਾਹਿਬ ਨੇ ਆਪਣੀ ਭੁੱਖ ਪੂਰੀ ਕਰਨ ਲਈ ਬਜ਼ੁਰਗਾਂ ਦੀਆਂ ਲੱਤਾਂ ਵੀ ਘੁੱਟੀਆਂ। ਸਾਰੇ ਬੰਨਿਓ ਹੀ ਹੱਦ ਟੱਪ ਗਏ। ਜਦੋਂ ਸੰਗਤ ਹਰਿਮੰਦਰ ਸਾਹਿਬ ਵਿਖੇ ਦਰਸ਼ਨ ਕਰਨ ਗਈ, ਆਪ ਜੀ ਬਾਹਰ ਸੰਗਤਾਂ ਦੇ ਜੋੜਿਆਂ ਦੀ ਰਾਖੀ ਲਈ ਬੈਠ ਗਏ ਤੇ ਬੜੀ ਖੁਸ਼ੀ-ਖੁਸ਼ੀ ਸ਼ੁਕਰ ਸ਼ੁਕਰ ਕਰਦੇ ਆਪਣੇ ਗਲੇ ਦੇ ਹਜੂਰੀਏ ਨਾਲ ਸੰਗਤਾਂ ਦੇ ਜੋੜਿਆਂ ਦੇ ਜੋੜੇ ਵੀ ਸਾਫ਼ ਕੀਤੇ। ਕੋਈ ਚੌਦਾਂ ਪੰਦਰਾਂ ਸਾਲ ਪਹਿਲਾਂ ਦਾ ਜ਼ਿਕਰ ਯਾਦ ਆ ਗਿਆ ਕਿ ਜੋ ਦਾਸ ਨੇ ਆਪਣੀ ਅੱਖੀਂ ਵੀ ਵੇਖਿਆ, ਬਾਬਾ ਕੁੰਦਰ ਸਿੰਘ ਜੀ ਕਿੰਨੀ ਬੰਦਗੀ, ਇਤਨੀ ਉੱਚੀ ਅਵਸਥਾ ਦੇ ਮਾਲਕ ਕਿ ਜੋ ਕਿਸੇ ਨੂੰ ਬਚਨ ਕਰ ਦੇਣ ਪੂਰਾ ਹੋਣਾ। ਉਹ ਵੀ ਆਪਣੇ ਇਸ ਭੁੱਖ ਨੂੰ ਪੂਰਾ ਕਰਨ ਲਈ ਦੁਪਹਿਰ ਦੇ ਸਮੇਂ ਜਦੋਂ ਸਾਰੇ ਸੇਵਕ ਆਰਾਮ ਵਿੱਚ ਹੋ ਜਾਂਦੇ ਸਨ, ਉੱਤੋਂ ਦੀ ਸਰੋਪਾ ਲੈ ਕੇ ਤੇ ਮੂੰਹ 'ਤੇ ਕੱਪੜਾ ਦੇ ਕੱਪੜਾ ਦੇ ਲੈਂਦੇ ਕਿ ਕੋਈ ਪਛਾਣ ਨਾ ਲਵੇ, ਤੇ ਆਪਣੇ ਹੱਥਾਂ ਝਾ ਹੱਥੀਂ ਝਾੜੂ ਦੇਣਾ ਤੇ ਸੰਗਤਾਂ ਦੇ ਜੂਠੇ ਬਰਤਨ ਇੱਧਰੋਂ ਉੱਧਰੋਂ ਇਕੱਠੇ ਕਰਕੇ ਆਪਣੇ ਹੱਥੀਂ ਉਹਨਾਂ ਨੂੰ ਮਾਂਜਣਾ ਤੇ ਧੋਣਾ, ਬੜੇ ਹੀ ਪ੍ਰਸੰਨ ਹੋਣਾ। ਬਾਬਾ ਆਨੰਦ ਸਿੰਘ ਜੀ ਨੇ ਇੰਨੀ ਕਮਾਈ, ਬੰਦਗੀ, ਜਪ ਤਪ ਅਵਸਥਾ ਦੇ ਹੁੰਦਿਆਂ ਆਪਣੇ ਗਲ ਦੇ ਹਜੂਰੀਏ ਨਾਲ ਦਰਸ਼ਨ ਕਰਨ ਆਈਆਂ ਸੰਗਤਾਂ ਦੇ ਜੋੜਿਆਂ ਦੀ ਸੇਵਾ ਕਰਨੀ। ਭਾਈ ਡਰੋਲੀ ਨੂੰ ਬਾਬਾ ਜੀ ਦਾ ਸੰਗ ਪ੍ਰਾਪਤ ਹੋਇਆ। ਉਹਨਾਂ ਨੇ ਇੱਕ ਵਾਰੀ ਜ਼ਿਕਰ ਸੁਣਾਇਆ ਕਿ ਮੈਂ ਇੱਕ ਵਾਰੀ ਬਾਬਾ ਜੀ ਦੇ ਦਰਸ਼ਨ ਕਰਨ ਗਿਆ ਤੇ ਕਿਸੇ ਕੋਲੋਂ ਪਤਾ ਲੱਗਾ ਕਿ ਬਾਬਾ ਜੀ ਆਪਣੇ ਆਸਣ 'ਤੇ ਨਹੀਂ ਹਨ। ਮੈਂ ਸੋਚਿਆ ਠਾਠ ਦੇ ਦਰਸ਼ਨ ਕਰ ਲਈਏ। ਉਸ ਨੇ ਦੱਸਿਆ ਕਿ ਜਦੋਂ ਜੋੜੇ ਲਾਹੁਣ ਲਈ ਜੋੜੇ ਘਰ ਵੱਲ ਗਿਆ ਤਾਂ ਉੱਥੇ ਨਿੰਮਾ ਨਿੰਮਾ ਹਨੇਰਾ ਸੀ। ਜਦੋਂ ਮੈਂ ਜੋੜਾ ਉਤਾਰਨ ਲੱਗਾ ਤਾਂ ਇੰਝ ਮਹਿਸੂਸ ਹੋਇਆ ਕਿ ਉੱਥੇ ਕੋਈ ਜੋੜਾ ਚੁੱਕਣ ਦੀ ਤਾਕ ਵਿੱਚ ਬੈਠਾ ਹੋਇਆ ਹੈ। ਜਦੋਂ ਮੈਂ ਪੁੱਛਿਆ, ਭਾਈ ਤੂੰ ਕੌਣ ਹੈ? ਤਾਂ ਉਸ ਨੇ ਅੱਗੋਂ ਕੋਈ ਜਵਾਬ ਨਾ ਦਿੱਤਾ, ਜਿਸ ਕਾਰਨ ਮੇਰਾ ਸ਼ੱਕ ਹੋਰ ਪੱਕਾ ਹੋ ਗਿਆ। ਮੇਰਾ ਵਾਰ-ਵਾਰ ਪੁੱਛਣ 'ਤੇ ਵੀ ਉਹ ਕੁਝ ਨਾ ਬੋਲਿਆ ਤਾਂ ਮੈਂ ਉਸ ਨੂੰ ਮੋਢੇ ਤੋਂ ਪਕੜ ਕੇ ਹਿਲਾਇਆ ਤੇ ਇਹ ਵੇਖ ਕੇ ਹੈਰਾਨ ਹੋ ਗਿਆ ਕਿ ਬਾਬਾ ਜੀ ਮੂੰਹ ਨੀਵੀਂ ਮੂੰਹ ਨੀਵਾਂ ਪਾਈ ਪਾਈ ਪਰ ਆਪ ਜੋੜਿਆਂ ਵਿੱਚ ਬੈਠੇ ਹੋਏ ਸਨ ਤੇ ਆਪਣੇ ਗਲੇ ਦੇ ਹਜੂਰੀਏ ਨਾਲ ਇੱਕ ਇੱਕ ਜੋੜਾ ਸਾਫ਼ ਕਰ ਰਹੇ ਸਨ। ਭਾਈ ਡਰੋਲੀ ਕਹਿਣ ਲੱਗਾ ਕਿ ਮੇਰਾ ਰੋਣਾ ਨਿਕਲ ਗਿਆ ਤੇ ਮੈਂ ਬਾਬਾ ਜੀ ਕੋਲੋਂ ਮਾਫ਼ੀ ਮੰਗਣ ਲੱਗਾ ਕਿ ਮੇਰੇ ਕੋਲੋਂ ਬਹੁਤ ਵੱਡੀ ਭੁੱਲ ਹੋ ਗਈ ਹੈ ਤੇ ਤੁਹਾਨੂੰ ਪਛਾਣ ਨਹੀਂ ਸਕਿਆ, ਮੈਨੂੰ ਬਖਸ਼ ਬਖਸ਼ ਦਿਓ, ਬਖਸ਼ ਦਿਓ। ਨਾਲ ਹੀ ਪੁੱਛ ਦਿੱਤਾ, ਬਾਬਾ ਜੀ, ਤੁਹਾਡੀ ਇਤਨੀ ਕਮਾਈ, ਇਤਨਾ ਜਪ ਤਪ, ਇਤਨੀ ਉੱਚੀ ਅਵਸਥਾ ਤੇ ਜੋੜਿਆਂ ਦੀ ਸੇਵਾ ਵਿੱਚ ਬੈਠੇ ਹੋ। ਬਾਬਾ ਜੀ ਕਹਿਣ ਲੱਗੇ, ਇੰਝ ਲੱਗਦਾ ਹੈ ਜਿਵੇਂ ਤੂੰ ਕਦੀ ਸੰਗਤਾਂ ਦੇ ਜੋੜੇ ਨਹੀਂ ਝਾੜੇ, ਤਾਂ ਹੀ ਤੂੰ ਆਨੰਦ ਤੇ ਸੁਆਦ ਤੋਂ ਜਾਣੂ ਨਹੀਂ, ਕਿਉਂਕਿ ਤੂੰ ਇਸ ਰਸ ਇਹ ਰਸ ਚੱਖਿਆ ਹੀ ਨਹੀਂ ਲੱਗਦਾ। ਸੰਤ ਬਾਬਾ ਸਾਮ ਸਿੰਘ ਜੀ ਨੇ ਦਰਬਾਰ ਸਾਹਿਬ ਜਾ ਕੇ ਛਬੀਲ ਤੇ ਜਲ ਛਕਾਉਣ ਦੀ ਸੇਵਾ ਕਰਨੀ। ਪਰਕਰਮਾ ਵਿੱਚੋਂ ਖਰਪੀ ਨਾਲ ਕਬੂਤਰਾਂ ਦੀਆਂ ਬਿੱਠਾਂ ਇਕੱਠੀਆਂ ਕਰਕੇ ਥੈਲੀ ਵਿੱਚ ਪਾਉਣੀਆਂ। ਇੱਕ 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 ਦਿਨ ਕਿਸੇ ਨੇ ਪੁੱਛ ਲਿਆ ਕਿ ਇਹ ਥੈਲੀ ਵਿੱਚ ਕੀ ਹੈ? ਸੰਤ ਜੀ ਕਹਿੰਦੇ ਹਨ, ਇਸ ਵਿੱਚ ਉਹ ਪਦਾਰਥ ਹੈ ਜਿਸ ਨੂੰ ਇਕੱਠਾ ਕਰਕੇ ਰਿੱਧੀਆਂ ਸਿੱਧੀਆਂ ਦੀ ਪ੍ਰਾਪਤੀ ਹੁੰਦੀ ਹੈ।
ਭਾਵ ਕਿ ਇਤਨੀ ਰੀਝ ਤੇ ਪ੍ਰੇਮ ਨਾਲ ਪਰਿਕਰਮਾ ਦਾ ਝਾੜੂ ਦੀ ਸੇਵਾ ਕਰਨੀ ਕਿ ਕਈ ਵੇਖਣ ਵਾਲਿਆਂ ਨੇ ਉਸ ਤੋਂ ਪ੍ਰਭਾਵਿਤ ਹੋ ਕੇ ਸੇਵਾ ਵਿੱਚ ਲੱਗ ਜਾਣਾ। ਇਹੀ ਨਹੀਂ, ਸਬੀਲ ਦੇ ਜੂਠੇ ਕੌਲੇ ਮਾਂਜਣ ਦੀ ਸੇਵਾ ਵੀ ਕਰਨੀ ਤੇ ਕਰਨੀ ਵੀ ਖੁਸ਼ੀ ਨਾਲ, ਸ਼ੁਕਰਾਨੇ ਨਾਲ ਤੇ ਖੁਸ਼ੀ ਨਾਲ। ਸੇਵਾ ਤਾਂ ਉਹੀ ਕਰ ਸਕਦਾ ਜਿਸ ਨੂੰ ਅੰਦਰੋਂ ਚਾਅ ਹੋਵੇ, ਭੁੱਖ ਹੋਵੇ। ਆਓ ਅਰਦਾਸ ਕਰੀਏ ਸਤਿਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਕਿ ਸਾਡੇ ਸਾਰਿਆਂ ਦਾ ਜੀਵਨ ਵਿੱਚ ਵੀ ਐਸਾ ਸਮਾਂ ਆਵੇ, ਸਾਡੇ 'ਤੇ ਵੀ ਕਿਰਪਾ ਹੋ ਜਾਵੇ, ਐਸੀ ਬਖਸ਼ਿਸ਼ ਹੋ ਜਾਵੇ ਕਿ ਸਾਨੂੰ ਸਾਰਿਆਂ ਨੂੰ ਸੰਗਤਾਂ ਦੀ ਸੇਵਾ ਦਾ ਸਵਾਦ ਆਵੇ ਤੇ ਸੇਵਾ ਕਰਦਿਆਂ ਅਨੁਭਵੀ ਰਸ ਦੀ ਪ੍ਰਾਪਤੀ ਹੋਵੇ। ਸਤਿਗੁਰੂ ਕਿਰਪਾ ਕਰਨ, ਸਾਨੂੰ ਪੁੰਨਾਂ ਤੋਂ ਹੀਣਿਆਂ ਨੂੰ ਆਪਣੀ ਬਖਸ਼ਿਸ਼ ਦੇ ਖਾਤੇ ਵਿੱਚੋਂ ਕਿਰਪਾ ਕਰਕੇ ਸਿਮਰਨ ਦੀ ਭੁੱਖ ਬਖਸ਼ਣ, ਸਾਨੂੰ ਅਸਲੀ ਰਸ ਦੀ ਪ੍ਰਾਪਤੀ ਹੋਵੇ ਤੇ ਸਾਡਾ ਜੀਵਨ ਦਾ ਜੋ ਅਸਲੀ ਮਨੋਰਥ ਹੈ, ਜਿਸ ਦੇ ਲਈ ਮਨੁੱਖ ਜਨਮ ਮਿਲਿਆ ਹੈ, ਉਹ ਪ੍ਰਾਪਤੀ ਕਰ ਸਕੀਏ। ਇੱਥੋਂ ਅੱਜ ਸਮਾਪਤ ਕਰਦੇ ਹਾਂ। ਕੱਲ੍ਹ ਨੂੰ ਅੱਗੇ ਛੇਵੀਂ ਨਿਸ਼ਾਨੀ ਸ਼ੁਰੂ ਕਰਾਂਗੇ, ਪੰਜਵੀਂ ਨਿਸ਼ਾਨੀ ਸਮਾਪਤ। ਪੜ੍ਹਨ ਵਿੱਚ ਕੋਈ, ਬੋਲਣ ਵਿੱਚ ਕੋਈ ਅੱਖਰ ਵਾਧਾ ਘਾਟਾ ਬੋਲਿਆ ਗਿਆ ਹੋਵੇ, ਆਪਦੀ ਬੱਚੀ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਸੇਵਾ ਕਰਨ ਦਾ ਬਲ ਬਖਸ਼ਣਾ, ਚਾਅ ਤੇ ਭਉ ਬਖਸ਼ਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।